ਮਾੜਾ ਨਹੀਂ ਇਹਨਾਂ ਦਾ।
ਨਖਰਾ ਤਾਂ ਦੇਖ ਸ੍ਰੀ ਦੇਵੀ ਵਰਗਾ।
ਸ੍ਰੀ ਦੇਵੀ ਆਪਦੀ ਜਗ੍ਹਾ ਵਿਚਾਰੀ, ਇਹ ਆਪਦੀ ਜਗ੍ਹਾ। ਆ ਤਾਂ ਪਾਸ ਨਹੀਂ ਮੇਰੇ ਥਾਣੇ ਥਾਣੇ। ਗਲਤ ਕੰਮ ਕਿਉਂ ਕਰੀਏ? ਰਾਨ ਥੋੜੀ ਕਟਾਉਣੀ ਆ ਅਗਲੇ ਦੀ। ਅਲਾ ਕੋ ਥਣ ਤੇ ਥਾਣਾ ਬਈ, ਗਲਤ ਕੰਮ ਮੈਂ ਨਹੀਂ ਕਰਦਾ। ਮੈਨੂੰ ਐਡੀ ਦਲਾਲੀ ਦੀ ਭੁੱਖ ਨਹੀਂ, ਸੌ ਵਾਧੂ ਹੀ ਲੈ ਲਾਂਗੇ ਅਗਲੇ ਤੋਂ ਕਹਿ ਕੇ। ਮਾਲ ਖਰੀਦਣਾ ਤੇ ਖਾਲਾ ਜੀ ਦਾ ਬੜਾ ਨਹੀਂ ਹੈ। ਬੋਲੋ ਬੋਲੋ। ਦੇਖਣਾ ਜਾਇਓ, ਆਰਾਮ ਨਾਲ ਆ ਜਾਓ। ਆਰਡਰ ਆ ਗਿਆ। ਜਾ।
ਕਿਹੜੀ ਦਾ ਇਹ ਨਹੀਂ ਵੈਗੀ ਬਈ ਵੈਗੀ।
ਆਹਾ।
ਆ ਮੈਂ ਉਹਨਾਂ ਰਹਿੰਦੀਆਂ ਆ ਵੇ।
ਆਹਾ।
ਵੈਗੀ ਬਈ ਵੈਗੀ ਵੈਗੀ।
ਚੱਲ ਥੱਲੇ ਜੀ, ਇੱਕ ਗੇੜਾ ਥੱਲੇ ਕੱਢ ਕੇ ਬਾਬਾ ਚੱਲੀਏ ਫਿਰ। ਨਹੀਂ ਤਾਂ ਆਪਾਂ ਹੱਥਾਂ ਦੇ ਦਮ ਵੀ ਲੈਂਦੇ ਦੁਪਹਿਰੇ, ਰੋਟੀ ਵੀ ਖਾਂਦੇ, ਹੱਥਾਂ ਦੇ ਕੰਮ ਕਰਦੇ। ਚੱਲ ਰਿਹਾ ਤੇ ਮੇਰਾ ਚੱਲ ਰਿਹਾ ਤੁਹਾਡਾ ਕਰ ਲੋ ਫਿਰ।
ਨਾ ਨਾ।
ਜਿਹੜੇ ਰਾਜੀ ਖੁਸ਼ੀ ਭੋਗ ਪੈਣ ਦੇ ਕੁੜੇ ਦਾ ਆਪਾਂ ਨੂੰ ਕੋਈ ਕਾਹਲੀ ਨਹੀਂ ਨਾ, ਮੈਂ ਇਹੋ ਜਿਹਾ ਬੰਦਾ। ਹਾਂ, ਆ ਤੇ ਮਿਲ ਗਿਆ। ਉਰੇ नहीं मिलता नंबर उरे, यहाँ रेंज नहीं आती ना, यहाँ पर रेंज नहीं आती। ਓਏ ਆਉਣਾ, ਬੱਕਰਾ ਨਹੀਂ ਲੈਣਾ ਅਜੇ, ਪੱਠਾ ਲੈਣੀ ਨੇ। ਨਹੀਂ, ਇਹ ਨਹੀਂ ਚੱਲਣੀ ਵੀਰੇ, ਉਹ ਚੱਲੂਗੀ। ਛੇਲੂ ਚਲੇਗਾ, ਛੇਲੂ ਚਲੇਗਾ।
ਹੋਰ ਜੀ।
ਭਾਈ ਛੇਲੀ ਹੈ ਕੋਈ ਛੇਲੀ?
ਇਹ
ਗੱਡੀ।
ਕਾਲੀ ਛੇਲੀ।
ਓਏ ਆ ਜਾ ਵੀਰਾ ਬਾਈ।
ਦੇਖ ਛੇਲੀ ਓਏ। ਹੈ ਜੀ ਛੇਲੀ ਕਈ ਸਾਰੀ ਮੰਡੀ 'ਚ ਦੇਖ।
हाँ, क्या? हाँ, क्या लेना, क्या लेना भाई, बताओ।
ਸਾਰੀ ਮੰਡੀ 'ਚ ਹੈ ਛੇਲੀ ਕੋਈ ਇਹੋ ਜੀ?
हाँ हाँ, बहुत अच्छी है, बहुत अच्छी है।
ਓਏ, ਇਹਦਾ ਚਰਨੇ ਕੀ ਮੰਗਦਾ? ਬਾਰਾਂ ਹਜ਼ਾਰ।
ਆਖਰੀ ਬੱਕਰੀ ਆ।
ਓ ਭਾਈ, ਕੀ ਮੰਗਦਾ ਵੀਰੇ?
ਉਹ ਦੱਸ
ਚੁੱਪ ਕਰ ਯਾਰ।
ਆਹ ਪੱਟ ਦਾ ਕੀ ਮੰਗਦਾ?
ਦਸ ਹਜ਼ਾਰ ਰੁਪਇਆ ਦਾ।
ਉਹ ਤਾਂ ਵੱਡੀ।
ਹਾਂ
ਵੀਰੇ, ਗੱਲ ਵੇਚਣ ਵਾਲੀ ਕਰ ਜੇ।
ਹਾਂ, ਇੱਧਰ ਤੂੰ ਦੱਸ ਦੇ ਕਿੰਨੇ ਮੰਗਣੇ ਦਸ।
ਇਹਦੇ ਤਾਂ ਦੱਸ ਦੇ ਕੋ ਪਾਵੇ ਡੱਬੀ ਕੱਟਾ ਉਹ।
ਗੱਲ ਸੁਣ ਲੈ ਉਰਾਂ।
ਨਾ ਆਈ ਨਾ। ਹਾਂ ਹਾਂ, ਇਹ ਇਹ ਜਮਾ ਲੈਂਦਾ, ਕੋਈ ਗੱਲ ਨਹੀਂ।
ਚੱਲ ਰਿਹਾ ਬਈ ਤੁਹਾਡਾ? ਫਿਰ ਮੈਂ ਹਟ ਜਾਣਾ ਪਿੱਛੇ। ਹਿਸਾਬ ਦੀ ਗੱਲ ਕਰ ਜੇ ਵਿੱਚ।
ਚੱਲ ਤੂੰ ਦੱਸ ਦੇ ਯਾਰ।
ਤੂੰ ਦੱਸ ਦੇ।
ਇੱਕੋ ਹੀ ਦੱਸ ਦਿਆਂ, ਪੂਰਾ ਛੇ ਹਜ਼ਾਰ ਦੀ ਛੇਲੀ ਹੈ ਤੇਰੀ।
ਹਾਂ ਹਾਂ, ਨਾ ਫੇਰ ਕਿੱਥੇ
ਜਾਇਜ਼ ਕਰਕੇ ਪਾ ਨਾ ਰਾਜੀ ਯਾਰ, ਤੈਨੂੰ ਵੀ ਪਤਾ ਕਿੰਨੇ ਦੀ ਹੈ
ਅੱਜ ਦਾ ਯਾਰ ਕੋਈ ਇਹਦੀ ਆਉਣੀ ਨਹੀਂ ਹਾਂ ਲੈ ਰੇਟ ਤਾਂ ਲਾ ਜਿੰਨੇ ਰੇਟ ਜਿੰਨੇ ਪੈਸੇ ਉਹਨੇ ਲਾ।
ਛੇਲੀ ਕੰਨੀ ਤਾਂ ਦੇਖ ਲੈ ਰਾਜੂ।
ਜੇ ਛੇਲੀ ਕਿ ਨਹੀਂ ਦੇਖਿਆ ਤਾਂ ਮੈਂ ਮੁੱਲ ਲਾਇਆ।
ਛੇਲੀ ਕੰਨੀ ਦੇਖ ਕੇ ਲਾ ਰਾਜੂ ਮੱਲਾ।
ਆ ਨਹੀਂ ਇਹਦੇ ਵਿੱਚ ਮੈਂ ਤੈਨੂੰ ਐਂ ਨਹੀਂ ਕਹਿੰਦਾ, ਤੈਨੂੰ ਬੱਕਰਾ ਵਿੱਚ ਪਾਇਆ ਮੁੱਲ ਲੈ ਲੈਣੇ
ਪਾਣੀ ਚ ਡਾਂਗਾਂ ਨਹੀਂ ਮਾਰਨੀਆਂ। ਛੇਲੀ ਦੇਖ ਰਾਜੂ, ਛੇਲੀ ਦੇਖ।
ਤੂੰ ਖੂਹ ਚ ਮਾਰ ਲੈ ਡਾਂਗਾ।
ਗਲਾ ਲਿਆ ਆਪਦਾ।
ਦੇਖ ਛੇਲੀ ਓਏ ਰਾਜੂ।
ਮੈਂ ਰੋਜ਼ੇ ਛੇਲੀਆਂ ਦੇਖਦਾ,
ਚਲ ਹਿਸਾਬ ਨਹੀਂ ਰੇਟ ਲਿਆ, ਹਿਸਾਬ ਨਹੀਂ ਮਿਲਦੀ
ਦੇਖ ਤਾਂ ਸਹੀ ਛੇਲੀ ਕੰਨੀ।
ਰੋਜ਼ੇ ਦੇਖਦੇ ਆ।
ਲੋਕੀ ਮਰ ਜਾ ਦੇ ਦੇ ਜਿਹੜੀ।
ਇਹਨਾਂ ਦਾ ਕੀ ਮਾੜਾ ਹੈ?
ਉਹ ਨਖਰਾ ਉਹ ਨਖਰਾ ਤਾਂ ਦੇਖ, ਸ੍ਰੀ ਦੇਵੀ ਵਰਗਾ ਹੈ।
ਕੋਈ ਮਾੜਾ ਨਹੀਂ ਇਹਨਾਂ ਦਾ। ਸ੍ਰੀ ਦੇਵੀ ਆਪਦੀ ਜਗ੍ਹਾ ਵਿਚਾਰੀ, ਇਹ ਆਪਦੀ ਜਗ੍ਹਾ ਨੇ। ਸ੍ਰੀ ਦੇਵੀ ਤੇ ਕਿਉਂ ਪਹੁੰਚੀਏ?
ਨਾਲ ਸਲਮਾਨ ਖਾਨ ਨਹੀਂ ਹੈਗਾ। ਆ ਰਾਇ ਕਰ ਲਓ, ਕਰ ਲਓ ਮਰਜ਼ੀ ਆ।
ਵੀਰੇ, ਕਿੰਨੇ ਦੇਣੀ ਹੈ ਛੇਲੀ ਯਾਰ?
ਦਸ ਤਾਂ ਦਸ ਹਜ਼ਾਰ ਰੁਪਏ ਦੀ ਯਾਰ।
ਸਾਢੇ ਛੇ ਹਜ਼ਾਰ ਦੀ ਪਾ ਦੇ।
ਮੀਆਂ ਮੀਆਂ ਪਿੱਛੇ ਮੜ ਜਾ।
ਗਲਤ ਲਾਇਆ ਯਾਰ।
ਗਲਤੀ ਕਿੰਨੇ ਲਾਤੇ?
ਹੁਣ ਤਾਂ ਠੀਕ ਹੈ, ਸਾਢੇ ਛੇ ਠੀਕ ਹੈ।
ਸਾਢੇ ਛੇ ਹਜ਼ਾਰ ਲਾਤਾ ਯਾਰ।
ਚਲੋ ਫਿਰ ਚੱਲੀਏ।
ਚਲੋ ਕੋਈ ਗੱਲ ਨੀ।
ਕਿੰਨੇ ਦੇਣੀ ਹੈ ਯਾਰ?
ਉਹ ਯਾਰ ਫਰਕ ਵੀ ਹੋਵੇ ਬੜਾ
ਚਲੋ ਇਹਨਾਂ ਦੀ
ਹੱਥ ਤੂੰ ਵੀ ਮਾੜਾ ਥੱਲੇ ਰਿਸਕ ਜਾ।
ਵੱਡਾ ਪੱਠੇ ਕੀ।
ਚਲੋ। ਉਹ ਮੇਰੀ ਸੁਣਾ ਨਹੀਂ, ਮੈਂ ਮੱਥਾ ਮਾਰ ਕੇ ਲੈਂਦਾ।
ਇਸ ਵੀ ਯਾਰ ਇੱਥੇ ਨੇੜੇ ਲੱਗਣ ਯਾਰ ਹੋਵੇ।
ਵੀਰੇ ਦੱਸ ਓਏ।
ਸੱਤ ਹਜ਼ਾਰ ਦੀ ਦਿੰਦੇ, ਦੋ ਸੌ ਦੀ ਦਲਾਲੀ ਹੈ।
ਉਹ ਤਾਂ ਲੈਣੀ ਪੈਣੀ ਤਾਂ ਹੁਣ ਨਾ ਨਾ।
ਸ਼ਾਹੀ ਤੇਰੀ ਆਪੋ ਦੀ ਹੈ। ਦੇਣੀ ਹੈ ਸੱਤ ਦੀ।